ਮੈਂ ਬਾਬਾ ਸਲੀਮ ਸ਼ਾਹ, ਮੇਰਾ ਬੇਟਾ ਤਾਹਿਰ ਸ਼ਾਹ ਕੌਂਸਲ 5 ਸਾਲ ਪਿੱਛੇ ਪਹਿਲਾਂ ਤਾਹਿਰ ਕੌਂਸਲ ਰਿਹਾ ਜੀ। ਅੱਜ 2.5 ਸਾਲ ਹੋ ਗਏ ਆ ਜਦੋਂ ਦੀ ਸਰਕਾਰ ਇਹ ਬਣੀ ਆ। ਵਾਅਦੇ ਤੇ ਬੜੇ ਬੜੇ ਵੱਡੇ ਭਗਵੰਤ ਮਾਨ ਨੇ ਕੀਤੇ ਸੀ, ਲੇਕਿਨ ਇੱਕ ਵੀ ਪੂਰਾ ਨਹੀਂ ਕਰ ਪਾਇਆ, ਕਿਉਂਕਿ ਗੱਲ ਇਹਨਾਂ ਜਿਹੜੀ ਵੀ ਕੀਤੀ, ਜੇ ਪੈਸਿਆਂ ਦੀ ਗੱਲ ਕਰੀ ਤਾਂ ਉਹ ਵੀ ਨਹੀਂ ਕਿਸੇ ਦੇ ਖਾਤੇ 'ਚ ਪਏ। ਅੱਜ 2 ਸਾਲ ਹੋ ਗਏ, ਕਦੀ ਵੀ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਇਸ ਤਰ੍ਹਾਂ ਕਦੀ ਨਹੀਂ ਹੋਇਆ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਢਾਈ ਢਾਈ ਸਾਲ ਲੇਟ ਹੋਣ। ਇਹ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਅਸੀਂ ਉਦੋਂ ਵੀ ਕਾਰਪੋਰੇਸ਼ਨ ਦਫ਼ਤਰ ਧਰਨਾ ਮਾਰਿਆ ਸਾਰੇ ਐਮਐਲਏ ਨੇ, ਐਮਪੀ ਸਾਹਿਬ ਨੇ ਵੀ, ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਕਰਾਓ ਤਾਂ ਕਿ ਇਹਨਾਂ ਨੂੰ ਅਫਸਰਾਂ ਨੂੰ ਉੱਤੇ ਕੋਈ ਬੈਠਾ ਹੋਵੇ ਜਿਹਨੂੰ ਪਤਾ ਕੰਮ ਕਰਾਉਣਾ ਵਾ। ਅੱਜ ਹਰ ਮੋੜ ਦੇ ਉੱਤੇ ਕੂੜੇ ਦਾ ਢੇਰ ਆ। ਜਿਹਨੂੰ ਗੱਡੀ ਵਾਲੇ ਨੂੰ ਪੁੱਛਦੇ ਆ, ਉਹ ਕਹਿੰਦੇ ਸਾਡੀ ਗੱਡੀਆਂ ਨਹੀਂ ਠੀਕ ਕਰਾਉਂਦੇ, ਸਾਡੀ ਤਨਖਾਹਾਂ ਨਹੀਂ ਦਿੰਦੇ, ਸਾਨੂੰ ਤਨਖਾਹਾਂ ਨਹੀਂ ਮਿਲਦੀਆਂ। ਜੇ ਸਾਡੇ ਪੰਜਾਂ ਟਾਈਮ ਸਾਲ ਦੇ ਵਿੱਚ ਅਸੀਂ ਟਿਊਬਵੈੱਲ ਸ਼ਨੀ ਐਤਵਾਰ ਵੀ ਠੀਕ ਕਰਾਉਂਦੇ ਹਾਂ। ਅੱਜ 10 ਦਿਨ ਹੋ ਗਏ ਤੇ ਟਿਊਬਵੈੱਲ ਖਰਾਬ ਆ।
ਪ੍ਰਧਾਨ ਜੀ, ਤੁਸੀਂ ਪ੍ਰਧਾਨ ਵੀ ਰਹੇ ਹੋ, ਕੌਂਸਲਰ ਵੀ ਰਹੇ ਹੋ, ਤੁਹਾਨੂੰ ਲੱਗਦਾ ਇਹ ਜਿਹੜੀ ਪ੍ਰੋਬਲਮ ਹੈ ਠੀਕ ਹੋ ਸਕਦੀ ਹੈ?
ਹਾਂ, ਕਿਉਂ ਨਹੀਂ ਹੋ ਸਕਦੀ? ਅਸੀਂ 5 ਸਾਲ ਕਰਾਉਂਦੇ ਨਹੀਂ ਰਹੇ। ਪੁੱਛੋ, ਆ ਸਾਰੀ ਪਬਲਿਕ ਖਲੋਤੀ ਆ। ਅੱਜ ਇੱਕ ਮਿੰਟ, 5 ਸਾਲ ਕੋਈ ਬਾਹਰ ਆਇਆ ਵਾ? ਕਦੀ ਧਰਨਾ ਲੱਗਾ ਵਾ? ਕਿਸੇ ਨੂੰ ਧਰਨਾ ਲਾਣ ਦਿੱਤਾ ਵਾ? ਅਸੀਂ ਮਿਹਨਤ ਕੀਤੀ ਆ, ਸਾਡੇ ਲੀਡਰ ਉੱਪਰਲੇ ਮਿਹਨਤੀ ਨੇ, ਅਸੀਂ ਜ਼ਮੀਨ ਦੇ ਨਾਲ ਜੁੜੇ ਆ। ਅਸੀਂ ਰਾਤਾਂ ਲਾ ਕੇ ਟਿਊਬ ਕੰਮ ਠੀਕ ਕਰਾਏ ਨੇ। ਇਹਨਾਂ ਨੂੰ ਕੰਮ ਦਾ ਤਰੀਕਾ ਹੀ ਨਹੀਂਗਾ, ਇਹਨਾਂ ਕੋਲ ਅਫਸਰ ਦਾ ਕੋਈ ਚਾਹੀਦਾ ਨਹੀਂ।
ਉਹ ਕਹਿੰਦੇ ਆਮ ਕੰਮ ਹੀ ਬੜਾ ਵਧੀਆ ਕੀਤਾ ਗਰੀਬਾਂ ਦੇ ਹੱਕ 'ਚ।
ਤੁਸੀਂ ਵੇਖਿਆ ਨਹੀਂ ਉਹ ਕੀ ਦਾ ਅਜੇ ਗੁਪਤਾ ਰੋਣ ਡਿਆ, ਸਾਡੀ ਕੋਈ ਸੁਣਦਾ ਨਹੀਂ। ਜੇ ਇਹਨਾਂ ਨੂੰ ਕੰਮ ਕਰਨ ਦਾ ਤਰੀਕਾ ਹੋਵੇ ਤੇ ਇਹਨਾਂ ਦੀ ਕੋਈ ਸੁਣੇ। ਇਹ ਕਹਿੰਦਾ ਕਾਂਗਰਸ ਦੇ ਤੇ ਅਕਾਲੀਆਂ ਦੇ ਕੰਮ ਹੁੰਦੇ, ਤੁਹਾਡੇ ਕਿਉਂ ਨਹੀਂ ਹੁੰਦੇ? ਇਹਦਾ ਮਤਲਬ ਤੁਹਾਡੇ ਕੋਲ ਤਰੀਕਾ ਨਹੀਂ ਕੰਮ ਕਰਨ ਦਾ, ਤੁਹਾਨੂੰ ਜਾਂਚ ਨਹੀਂ ਆ। ਸਾਨੂੰ ਪਤਾ ਕਿਤਨਾ ਹੋਣਾ ਵਾ। ਸਿਰਫ ਇਹ ਹੈ ਵੀ ਸਰਕਾਰ ਨਾ ਹੋਣ ਕਰਕੇ, ਕੌਂਸਲ ਦਾ ਟਾਈਮ ਰੰਗ ਕਰਕੇ ਅਫਸਰਸ਼ਾਹੀ ਨਹੀਂ ਸੁਣਦੀ ਪਈ। ਇਹ ਕੰਮ ਹੋ ਸਕਦਾ, ਕਿਉਂ ਨਹੀਂ ਸਕਦਾ?
ਪ੍ਰਦਰਸ਼ਨ ਕਿੰਨਾ ਚਿਰ ਤੱਕ ਚੱਲੇਗਾ?
ਇਹ ਕੋਈ ਪ੍ਰਦਰਸ਼ਨ ਉਨੀ ਦੇਰ ਚੱਲੇਗਾ ਜਿੰਨੀ ਦੇਰ ਸਾਡਾ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ। ਇਹ ਮਸਲਾ ਇਸ ਤਰ੍ਹਾਂ ਚੱਲਦਾ ਰਹਿਣਾ ਵਾ।
ਕਿੰਨੇ ਚਿਰ ਤੋਂ ਪਾਣੀ ਗੰਦਾ ਆ ਰਿਹਾ?
ਪਾਣੀ ਗੰਦਾ ਇਹ 15-20 ਦਿਨ, ਡੇਢ ਮਹੀਨੇ ਤੋਂ ਮਹੀਨੇ ਤੋਂ ਪਾਣੀ ਗੰਦਾ ਆ ਰਿਹਾ ਵਾ, ਲੇਕਿਨ ਜਿਹੜਾ ਟਿਊਬਵੈੱਲ ਘੜੀ ਮੁੜੀ ਖਰਾਬ ਹੋ ਰਿਹਾ, ਉਦੋਂ ਵੀ ਇਹੋ ਗੱਲ ਹੋਣ ਡਈ ਆ।
ਕਿਹੜੀ ਬੋਤਲ 'ਚ ਪਾਣੀ ਵੇਖ ਦਿਖਾ ਰਹੇ ਹੋ, ਇਹ ਨਲਕੇ ਦਾ ਪਾਣੀ?
ਇਹ ਹਾਂਜੀ, ਇਹ ਟੂਟੀਆਂ ਤੋਂ ਪਾਣੀ ਆਇਆ ਜੀ। ਮੌਕੇ ਤੇ ਪਾਣੀ ਪਹਿਲੇ ਨੰਬਰ ਤੇ ਪਾਣੀ ਆਂਦਾ ਹੀ ਨਹੀਂ ਪਿਆ, ਜੇ ਆਂਦਾ ਤੇ ਇਹੋ ਜਿਹਾ ਆਉਂਦਾ ਵਾ। ਇਹ ਡਾਕਟਰ ਅਜੇ ਗੁਪਤੇ ਦੇ ਕੋਲ ਲੋਕੀ, ਅਸੀਂ ਵਕਫ ਬੋਰਡ ਦਾ ਧਰਨਾ ਵੀ ਲਾਇਆ ਸੀ। ਇਹ ਡਾਕਟਰ ਅਜੇ ਗੁਪਤਾ ਉਸ ਟਾਈਮ ਹੀ ਨਹੀਂ ਆਇਆ। ਅੱਜ ਵੀ ਲੋਕ ਕਲਪ ਕੇ ਤੇ ਕੋਠੀ ਹੋ ਕੇ ਆਏ, ਦਫ਼ਤਰ ਹੋ ਕੇ ਆਏ ਨੇ, ਕਿਸੇ ਦੀ ਸੁਣਾਈ ਨਹੀਂ ਕਰਦਾ।
ਕਾਰਨ ਕੀ ਸਮਝਦੇ ਹੋ? ਉਹ ਤਾਂ ਕਹਿੰਦੇ ਆਪਾਂ ਗਰੀਬਾਂ ਦੇ ਹੱਕ 'ਚ ਫੈਸਲੇ ਦਿੰਦੇ।
ਆਹ ਤੁਸੀਂ ਵੇਖਦੇ ਲੋਕ ਗਰੀਬਾਂ ਦੇ ਹੱਕ 'ਚ ਕਿੰਨੇ ਕਾਰਡ ਰਹਿ ਗਏ ਨੇ, ਕਾਰਡ ਅੱਧੇ ਤੋਂ ਵੱਧ ਕਾਰਡ ਕਰ ਦਿੱਤੇ ਲੋਕਾਂ ਨੇ। ਇੱਕ ਮਿੰਟ, ਅੱਜ 2 ਸਾਲ ਹੋ ਗਏ, 2.5 ਸਾਲ, ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਕਿਸੇ ਭੈਣ ਨੂੰ ਪੁੱਛ ਲਓ ਮਿਲੀ ਆ? ਬੰਦ ਹੋ ਗਈ। ਕਾਰਡ ਅੱਜ ਕਿੰਨੇ ਕੱਟੇ ਗਏ ਨੇ, ਕਿੰਨੇ ਨਾਂ ਕੱਟੇ ਗਏ ਨੇ, ਇਹ ਕਿੱਥੋਂ ਇਹਨੇ ਕਿਹਨੇ ਕੀਤਾ ਕੀ? ਮੈਂ ਤਾਂ ਕਹਿੰਦਾ ਭਗਵੰਤ ਮਾਨ ਸਾਹਿਬ ਅਸਤੀਫਾ ਦਿਓ ਤੇ ਸਰਕਾਰ ਤੁਹਾਡੇ ਚਲਾਉਣ ਦਾ ਕੰਮ ਨਹੀਂ ਗਾ, ਚੁਕਾ ਕੇ ਕਮੇਡੀਅਨ ਦੇ ਕੰਮ ਹੀ ਕਰੋ ਜਿਹੜਾ ਤੁਹਾਡਾ ਕੰਮ ਹੈਗਾ ਵਾ।
ਠੀਕ ਹੈ।
ਸਾਨੂੰ ਪਾਣੀ ਤੋਂ ਅਸੀਂ ਬਹੁਤ ਤੰਗ ਆ। ਇਸ 2 ਸਾਲ ਹੋ ਗਏ ਸਾਨੂੰ ਇਸ ਤਰ੍ਹਾਂ। ਪਹਿਲੇ ਆਂਦਾ, ਫਿਰ ਚੱਲ ਜਾਂਦਾ। ਜੇ ਆਂਦਾ, ਗੰਦਾ ਪਾਣੀ, ਗੂੰ ਵਿੱਚ ਹੀ ਆ, ਕੱਖ, ਕੂੜਾ, ਰੋੜੇ ਵੱਟੇ। ਰੋਜ਼ ਮੋਟਰਾਂ ਸਾਡੀਆਂ ਖਰਾਬ ਹੋ ਜਾਂਦੀਆਂ, ਸਾਡੇ ਬੱਚੇ ਹਸਪਤਾਲਾਂ 'ਚ ਪਏ ਆ। ਸਾਨੂੰ ਬਹੁਤ ਤੰਗੀ ਆ।
ਕਾਰਨ ਕਿਹਦਾ ਸਮਝਦੇ ਹੋ ਵੀ ਕਿਹੜੇ ਬਿਮਾਰ ਪਏ ਬੱਚੇ?
ਇਹ ਪਾਣੀ ਸਰਕਾਰ ਦਾ ਹੀ, ਸਰਕਾਰ ਕਰਾ ਕੇ ਦੇਵੇ ਸਾਨੂੰ ਤਾਂ ਦਾਦੀ ਅਸੀਂ ਸਰਕਾਰ ਸਾਨੂੰ ਇਹ ਪਾਣੀ ਪੀ ਕੇ ਦਿਖਾ ਦੇ ਜਿਹੜਾ ਅਸੀਂ 2 ਸਾਲ ਤੋਂ ਪੀ ਰਹੇ ਆ, ਤੇ ਅਸੀਂ ਮੰਨਾਂਗੇ ਵੀ ਅਸੀਂ ਵੀ ਇਹ ਪਾਣੀ ਪੀ ਲਾਂਗੇ।
ਤੇ ਐਮਐਲਏ ਨੂੰ ਤੁਸੀਂ ਗਏ ਨਹੀਂ, 2 ਸਾਲ ਹੋ ਗਏ।
ਆਪਾਂ ਫੋਨ ਬੜੇ ਕੀਤੇ ਉਹਨਾਂ ਨੇ, ਸਾਨੂੰ ਕਿਹਾ ਵੀ ਹੈ, ਦੋ ਬੰਦੇ ਤਿੰਨ ਆਏ ਵੀ ਇੱਥੇ, ਇਹ ਕਹਿ ਇੰਦੇ ਆ ਤੁਹਾਡਾ ਮਸਲਾ ਹੱਲ ਹੋ ਜਾਏਗਾ ਕੱਲ ਤੱਕ, ਪਰਸੋਂ ਤੱਕ, ਵੜਦਾ ਕੋਈ ਨਹੀਂ ਬਾਅਦ ਚ।
ਤੇ ਪਿਛਲੇ ਦਿਨੀ ਇਲੈਕਸ਼ਨ ਲੰਘੇ, ਉਦੋਂ ਵੀ ਨਹੀਂ ਆਏ?
ਉਦੋਂ ਵੀ ਕਹਿੰਦੇ ਇਲੈਕਸ਼ਨ ਹੈਗੇ, ਬਾਅਦ ਚ ਆਵਾਂਗੇ। ਬਾਅਦ ਚ ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਵੜਿਆ ਨਹੀਂ ਸਾਡੇ ਕੋਲ ਇੱਥੇ ਗਲੀ 'ਚ। ਪਾਣੀ ਵੀ ਦਿਖਾਏ ਅਸੀਂ ਭਰ ਭਰ ਕੇ ਇਹਨਾਂ ਨੂੰ ਵੀ ਗੰਦੇ ਪਾਣੀ ਆਂਦੇ, ਅਸੀਂ ਇਹ ਹਾਲ 'ਚ ਹੈਗੇ ਹਾਂ। ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ।
ਪਾਣੀ ਵਿਖਾਇਆ ਸੀ ਉਹਨਾਂ ਨੂੰ?
ਹਾਂਜੀ, ਪਾਣੀ ਦੀਆਂ ਬੋਤਲਾਂ ਭਰੀ ਦੀਆਂ ਸੀ ਉਦੋਂ ਦੀਆਂ, ਬੋਤਲ ਕਾਲੀ ਹੋ ਗਈ ਹੈ, ਪਰ ਇੱਥੇ ਐਮਐਲਏ ਨਹੀਂ ਆਣ ਕੇ ਕਾਲਾ ਹੋਇਆ। ਇਹ ਵੇਖੋ, ਬੋਤਲ ਕਾਲੀ ਹੋ ਗਈ ਪਾਣੀ ਨਾਲ।
ਕਿਹੜਾ ਐਮਐਲਏ ਤੇ?
ਡਾਕਟਰ।
ਤੇ ਹੁਣ ਧਰਨਾ ਕਿੰਨੇ ਚਿਰ ਤੱਕ ਲੱਗੇਗਾ?
ਧਰਨਾ ਓਨੇ ਤੱਕ ਲੱਗੇਗਾ ਜਿੰਨੇ ਤੱਕ ਸਾਡਾ ਪਾਣੀ ਦਾ ਮਸਲਾ ਹੱਲ ਨਹੀਂ ਹੋਏਗਾ।